ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਚੁਤਾਲੀ ਇੰਚ ਕਮੀਜ਼ ਦੀ ਲੰਬਾਈ ਹੈ ਜੀ, ਬਾਈ ਇੰਚ ਛਾਤੀ ਹੈ ਜੀ, ਬਾਈ ਇੰਚ ਹਿੱਪ ਆ ਤੇ ਉੱਨੀ ਇੰਚ ਇਹਨਾਂ ਦੀ ਕਮਰ ਆ। ਕਮੀਜ਼ ਦੀ ਕਟਿੰਗ ਦੱਸਾਂਗੇ ਜੀ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਆਪਾਂ ਹਰ ਰੋਜ਼ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿੰਦੇ ਰਹਿੰਦੇ ਆ, ਠੀਕ ਹੈ ਜੀ। ਆਹ ਦੇਖੋ ਜੀ, ਆਪਣੇ ਕੋਲ ਆ ਕੱਪੜਾ ਸੌਫਟ ਕਾਟਨ ਕੱਪੜਾ ਜੀ, ਬਿਲਕੁਲ ਇਹ ਵਾਸ਼ ਕੀਤਾ ਹੋਇਆ ਆਪਣਾ। ਮੈਂ ਤੁਹਾਨੂੰ ਹਰ ਵੀਡੀਓ 'ਚ ਦੱਸਦੀ ਹਾਂ, ਜੋ ਕਾਟਨ ਦਾ ਸਟੱਫ ਹੁੰਦਾ ਉਹਨੂੰ ਕੇਰਾ ਪਾਣੀ ਦੇ ਵਿੱਚ ਡਿਪ ਕਰ ਲਿਆ ਕਰੋ, ਠੀਕ ਹੈ ਜੀ। ਆਹ ਦੇਖੋ ਜੀ, ਇਹਨਾਂ ਦੇ ਕਮੀਜ਼ ਦੀ ਲੰਬਾਈ ਹੈ ਜੋ ਸੰਤਾਲੀ ਚੁਤਾਲੀ ਇੰਚ ਤਿਆਰ ਹੈ ਜੀ। ਆਪਣਾ ਕੱਪੜਾ ਆਪਾਂ ਉਤਾਰ ਲਿਆ ਕਮੀਜ਼ ਦਾ, ਠੀਕ ਹੈ ਜੀ। ਇਸ ਤਰ੍ਹਾਂ ਦੀ ਫੋਲਡਿੰਗ ਕਰ ਲੈਣੀ ਆ। ਸੰਤਾਲੀ ਇੰਚ ਆ, ਠੀਕ ਹੈ ਜੀ। ਚੁਤਾਲੀ ਇੰਚ ਤਿਆਰ ਆ, ਤਿੰਨ ਇੰਚ ਐਕਸਟਰਾ ਮਾਰਜਨ ਰੱਖਦੇ ਹੋਏ ਆਪਾਂ ਇਹਦੀ ਸੰਤਾਲੀ ਇੰਚ ਲੰਬਾਈ ਲਾਈ ਹੈ ਜੀ। ਆ ਦੇਖੋ ਜੀ, ਠੀਕ ਹੈ ਜੀ। ਹੁਣ ਇਹਨਾਂ ਦਾ ਘੇਰਾ ਜੋ ਬਾਈ ਇੰਚ ਤਿਆਰ ਹੈ, ਆਪਾਂ ਤਿੰਨ ਇੰਚ ਐਕਸਟਰਾ ਮਾਰਜਨ ਰੱਖਦੇ ਹੋਏ ਇਸ ਦੇ ਪਾਈਪਿੰਗ ਵਗੈਰਾ ਨਹੀਂ ਲਗਾਉਣੀ, ਤਾਂ ਆਪਾਂ ਤਿੰਨ ਇੰਚ ਐਕਸਟਰਾ ਮਾਰਜਨ ਰੱਖਾਂਗੇ, ਠੀਕ ਹੈ ਜੀ। ਇਹਨਾਂ ਦਾ ਘੇਰਾ ਬਾਈ ਇੰਚ ਤਿਆਰ ਆ, ਤਾਂ ਆਪਾਂ ਪੱਚੀ ਇੰਚ ਘੇਰਾ ਉਤਾਰਾਂਗੇ, ਠੀਕ ਹੈ ਜੀ। ਆ ਦੇਖੋ ਜੀ, ਪੱਚੀ ਇੰਚ ਉਤਾਰਨਾ, ਠੀਕ ਹੈ ਜੀ। ਇਸ ਤਰ੍ਹਾਂ ਦੇ ਲੰਬਾਈ ਦੇ ਚੌੜਾਈ ਦੇ ਅਨੁਸਾਰ ਲਾ ਲਿਓ ਤੁਸੀਂ ਜਿੰਨਾ ਘੇਰਾ ਤੁਹਾਨੂੰ ਚਾਹੀਦਾ। ਆਹ ਵਾਲੀ ਕੰਨੀ ਉਤਾਰ ਦਿਆ ਕਰੋ ਜੀ, ਇਹ ਕੰਨੀ ਆਪਾਂ ਉਤਾਰਾਂਗੇ, ਠੀਕ ਹੈ ਜੀ। ਕਿਸੇ ਵੀ ਕਾਟਨ ਦੇ ਕੱਪੜੇ ਦੇ ਵਿੱਚ ਸਿਲਕ ਪ੍ਰਿੰਟ ਹੋਵੇ, ਔਰਗੈਂਜ਼ਾ ਹੋਵੇ, ਕੋਈ ਵੀ ਕੱਪੜਾ ਹੋਵੇ, ਤੇ ਉਹਨਾਂ ਦੀ ਕੰਨੀ ਤੁਸੀਂ ਜ਼ਰੂਰ ਉਤਾਰ ਲਿਆ ਕਰੋ ਜੀ। ਇਸ ਤਰ੍ਹਾਂ ਪੱਚੀ ਇੰਚ ਮਾਰਕਿੰਗ ਕਰ ਲੈਣੀ ਹੈ, ਠੀਕ ਹੈ। ਆਪਾਂ ਮਾਰਕਿੰਗ ਕਰਕੇ ਕਟਿੰਗ ਕਰਕੇ ਤੁਹਾਨੂੰ ਮਿਲਦੇ ਹਾਂ ਜੀ।
ਹਾਂਜੀ, ਹੁਣ ਆਪਾਂ ਘੇਰਾ ਲੈ ਕੇ ਫੋਲਡਿੰਗ ਕਰ ਲਈ ਉਸੇ ਤਰ੍ਹਾਂ ਕੱਪੜੇ ਦੀ, ਹੈ ਨਾ, ਫਰੰਟ ਔਰ ਬੈਕ ਦੀ। ਆਹ ਫਰੰਟ ਆ ਜੀ, ਆ ਬੈਕ ਆ। ਇੱਕ ਇੰਚ ਪੱਲਾ ਵੱਡਾ ਆਪਾਂ ਰੱਖਦੇ ਹੁੰਦੇ, ਤੁਹਾਨੂੰ ਵੀਡੀਓ ਪਾਤੀ ਆਪਾਂ। ਇਹ ਜੋ ਵੱਡਾ ਪੱਲਾ ਕਾਹ ਤੋਂ ਰੱਖਦੇ ਆ, ਉਹਦਾ ਕਾਰਨ ਕੀ, ਆਪਾਂ ਵੀਡੀਓ ਪਾਈ ਹੋਈ ਆ, ਚੈੱਕ ਕਰ ਸਕਦੇ ਆ ਤੁਸੀਂ, ਠੀਕ ਹੈ ਜੀ। ਤੇ ਆਹ ਦੇਖੋ ਜੀ, ਇਹਨਾਂ ਦਾ ਤੀਰਾ ਹੈਗਾ ਤੇਰਾਂ ਇੰਚ ਤਿਆਰ ਆ ਜੀ, ਠੀਕ ਹੈ। ਹੁਣ ਆਪਾਂ ਕੱਟਾਂਗੇ ਇੱਥੋਂ, ਫੋਲਡਿੰਗ ਕੀਤੀ ਹੋਈ ਆ ਸਾਢੇ ਛੇ, ਇਸ ਤਰ੍ਹਾਂ ਜੀ, ਸਾਢੇ ਸੱਤ ਮਾਰਕਿੰਗ ਕਰ ਲਓ। ਆ ਲਓ ਜੀ, ਹੁਣ ਇੱਥੇ ਸਾਢੇ ਛੇ ਪਾਇਆ, ਇੱਥੋਂ ਆਪਣਾ ਛੇ ਰਹਿ ਜਾਣਾ, ਠੀਕ ਹੈ ਜੀ, ਛੇ ਇੰਚ। ਐਟੋਮੈਟਿਕ ਜਿਹੜੀ ਆਪਾਂ ਕਾਟ ਪਾਉਂਦੇ ਆ ਫਰੰਟ ਔਰ ਬੈਕ ਦੀ ਪੈ ਜਾਂਦੀ ਆ, ਠੀਕ ਹੈ ਜੀ। ਮਾਰਕਿੰਗ ਨੂੰ ਮਿਲਾ ਲਓ ਆਪਸ ਵਿੱਚ ਇਸ ਤਰ੍ਹਾਂ ਜੀ।
ਔਰ ਇਸ ਤਰ੍ਹਾਂ, ਠੀਕ ਹੈ ਜੀ, ਓਕੇ। ਉਸ ਤੋਂ ਬਾਅਦ ਆ ਫਰੰਟ ਦੀ ਕਾਟ ਇਹ 'ਚ ਪਊਗੀ, ਸਵਾ ਕੁ ਇੰਚ ਦੀ ਪੈਣੀ ਆ, ਠੀਕ ਹੈ ਜੀ। ਇਹ ਬਾਈ ਇੰਚ ਛਾਤੀ ਦਾ ਨਾਪ ਆ, ਠੀਕ ਹੈ ਜੀ। ਬੈਕ ਦੀ ਪਊਗੀ ਤਿੰਨ, ਡੇਢ ਕੁ ਦੀ ਪੈ ਜੂਗੀ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਓਕੇ। ਹੁਣ ਇਹਨਾਂ ਦੇ ਹੈਗੇ ਆ ਪਲੇਟ ਬਾਰਾਂ ਇੰਚ ਤੇ ਤਿਆਰ ਆ। ਸਾਢੇ ਗਿਆਰਾਂ ਤੇ, ਹਾਂਜੀ, ਸਾਢੇ ਗਿਆਰਾਂ ਤੇ ਇਹਨਾਂ ਦੇ ਪਲੇਟ ਤਿਆਰ ਹੈਗੇ। ਆਪਾਂ ਬਾਰਾਂ ਤੇ ਕਟਿੰਗ ਕਰਾਂਗੇ ਪਲੇਟਾਂ ਦੀ, ਠੀਕ ਹੈ ਜੀ। ਫਰੰਟ ਦੇ ਨਿਸ਼ਾਨ ਲਾ ਰਹੇ ਹਾਂ ਆਪਾਂ, ਫਰੰਟ ਪੱਲੇ ਦੀ ਮਾਰਕਿੰਗ ਕਰ ਰਹੇ ਹਾਂ। ਬੈਕ ਪੱਲੇ ਤੋਂ ਜੇ ਤੁਸੀਂ ਇਹ ਭੁਲੇਖੇ 'ਚ ਨਾ ਵੀ ਇੱਥੇ ਉੱਪਰੋਂ ਰੱਖ ਕੇ ਮਾਰਕਿੰਗ ਕਰ ਦਿਓ, ਠੀਕ ਹੈ ਜੀ। ਬੈਕ ਦਾ ਪੱਲਾ ਆਪਾਂ ਇੱਕ ਇੰਚ ਵੱਡਾ ਰੱਖਦੇ ਹਾਂ, ਉਹਦੇ ਮਾਰਕਿੰਗ ਵੱਖਰੀ ਹੋਊਗੀ। ਪਹਿਲਾਂ ਆਪਾਂ ਫਰੰਟ ਦੀ ਮਾਰਕਿੰਗ ਕਰਨੀ ਆ ਤਾਂ ਨੀਚੋਂ ਰੱਖਣਾ ਇੰਚੀ ਟੇਪ, ਕਿਤੇ ਭੁਲੇਖੇ 'ਚ ਉੱਪਰੋਂ ਨਾ ਰੱਖ ਲਿਓ, ਤੁਹਾਡੇ ਪਲੇਟਾਂ ਦੇ ਮਾਰਕਿੰਗ ਗਲਤ ਹੋ ਜੂਗੀ, ਠੀਕ ਹੈ ਜੀ। ਸਾਢੇ ਗਿਆਰਾਂ ਤੇ ਤਿਆਰ ਆ, ਬਾਰਾਂ ਤੇ ਕਰਾਂਗੇ। ਆ ਲਓ ਜੀ, ਸਾਢੇ ਤਿੰਨ ਇੰਚ ਇਹਨਾਂ ਦੀ ਸਪੇਸ ਆ ਇੱਥੋਂ, ਠੀਕ ਹੈ ਜੀ। ਆਹ ਵਾਲੀ, ਆ ਲਓ ਜੀ, ਇਸ ਤਰ੍ਹਾਂ ਪਲੇਟ ਹੈਗੀ ਹੈ ਸਾਢੇ ਛੇ ਇੰਚ ਲੰਬਾਈ। ਆ ਲਓ ਜੀ, ਇੱਥੋਂ ਫਿਰ ਮਾਰਕਿੰਗ ਕਰ ਲਓ ਸਾਢੇ ਤਿੰਨ, ਓਕੇ। ਆ ਲਓ ਜੀ, ਆ ਇਹਨਾਂ ਦਾ ਹੈਗਾ ਗਾ ਢਾਈ ਇੰਚ ਦੀ ਸਪੇਸ ਆ ਇੱਥੋਂ ਇਹਨਾਂ ਦੀ। ਭਾਰੀ ਆ ਨਾ, ਭਾਰੇ ਕਾਰਨ ਇਹ ਅੱਡੋ ਅੱਡੀ ਹੁੰਦਾ ਪਲੇਟਾਂ ਦਾ ਵੀ, ਠੀਕ ਹੈ ਜੀ। ਭਾਰੇ ਪਤਲੇ ਦੇ ਹਿਸਾਬ ਨਾਲ ਹੁੰਦਾ ਪਲੇਟਾਂ ਦਾ। ਹੁਣ ਮਾਰਕ ਪਲੇਟ ਦੀ ਆਪਾਂ ਇਹ ਕਰ ਲਏ ਆ, ਠੀਕ ਹੈ ਜੀ। ਇਹਨਾਂ ਨੂੰ ਮਿਲਾ ਲਓ ਇਸ ਤਰ੍ਹਾਂ ਹੀ। ਆਪਾਂ ਇੱਥੋਂ ਕਰਨਾ ਚੌਦਾਂ ਇੰਚ। ਇੱਕ ਹੋਰ ਆ ਜੀ, ਆਪਾਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਹੈਗਾ, ਠੀਕ ਹੈ ਜੀ। ਜੋ ਜਿਵੇਂ ਹੁਣ ਆਪਾਂ ਭਾਰਾ ਨਾਪ ਆ, ਉਹਦੇ ਵਿੱਚ ਆਪਾਂ ਜੋ ਕਮਰ ਦਾ ਆਪਾਂ ਮਾਰਕਿੰਗ ਕਰਕੇ ਮੈਂ ਤੁਹਾਨੂੰ ਦੱਸੀ ਸੀ ਨਾ ਵੀ ਆਹ ਪਲੇਟ ਦਾ ਹਾਫ ਲੈ ਕੇ ਮਾਰਕਿੰਗ ਨਿਕਲ ਆਉਂਦੀ ਆ ਕਮਰ ਦੀ, ਠੀਕ ਹੈ ਜੀ। ਨਹੀਂ, ਇਹਦੇ ਵਿੱਚ ਨਹੀਂ ਨਿਕਲੂਗੀ। ਜੋ ਭਾਰਾ ਨਾਪ ਆ ਉਹਦੇ ਵਿੱਚ ਕਮਰ ਦੀ ਨਾਪ ਇੱਦਾਂ ਤਰ੍ਹਾਂ ਇਸ ਤਰ੍ਹਾਂ ਨਹੀਂ ਨਿਕਲੂਗੀ ਵੀ ਤੁਸੀਂ ਪਲੇਟ ਦਾ ਅੱਧ ਕਰ ਲਓਗੇ, ਠੀਕ ਹੈ ਜੀ। ਇੱਥੇ ਆਪਾਂ ਨਾਪਣਾ ਗਾ ਮੋਢੇ ਤੋਂ ਲੈ ਕੇ ਇੱਥੋਂ ਤੱਕ ਚੌਦਾਂ ਇੰਚ ਤੇ, ਠੀਕ ਹੈ ਜੀ। ਚੌਦਾਂ ਇੰਚ ਤੇ ਇੱਦਾਂ ਨਿਸ਼ਾਨ ਲਾ ਲਿਓ। ਚੌਦਾਂ ਇੰਚ ਤੇ ਮਾਰਕਿੰਗ ਕਰਨ ਤੋਂ ਬਾਅਦ ਆਪਣੇ ਆਪ ਤੁਹਾਡਾ ਕਮਰ ਦਾ ਨਿਕਲ ਆਉਣਾ, ਠੀਕ ਹੈ ਜੀ। ਕਮਰ ਦਾ ਨਿਸ਼ਾਨ ਇੱਥੇ ਚੌਦਾਂ ਇੰਚ ਤੇ ਲੱਗੂਗਾ, ਜੋ ਭਾਰੀ ਨਾਪ ਜਿਨ੍ਹਾਂ ਦੇ ਛਾਤੀ ਬਾਈ ਇੰਚ, ਕਮਰ ਉੱਨੀ ਇੰਚ ਤੇ ਹਿੱਪ ਵੀ ਬਾਈ ਇੰਚ, ਠੀਕ ਹੈ ਜੀ। ਆ ਇਹਨਾਂ ਦੀ ਕਮਰ ਦਾ ਹੋ ਗਿਆ, ਛਾਤੀ ਦਾ ਹੋ ਗਿਆ, ਠੀਕ ਹੈ ਜੀ। ਆ ਦੇਖਿਓ ਧਿਆਨ ਨਾਲ, ਆਪਾਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਦੱਸਦੇ ਹੁੰਦੇ ਆ, ਠੀਕ ਹੈ ਜੀ। ਭਾਰੇ ਪਤਲੇ ਦੇ ਹਿਸਾਬ ਨਾਲ ਹੀ ਕਟਿੰਗ ਕੀਤੀ ਜਾਂਦੀ ਹੈ ਸੂਟਾਂ ਦੀ। ਆ ਲਓ ਜੀ, ਇਹਨਾਂ ਦੀ ਸਪੇਸ ਆ ਜਿਹੜੀ ਕਸ ਤੋਂ ਲੈ ਕੇ ਹਿੱਪ ਤੱਕ ਆ ਗਈ, ਪੰਦਰਾਂ ਇੰਚ ਤਿਆਰ ਆ। ਆਪਾਂ ਮਾਰਕਿੰਗ ਸੋਲਾਂ ਇੰਚ ਦੀ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਜੇ ਹਿੱਪ ਆ, ਹਿੱਪ ਦੇ ਵਿੱਚ ਮਾਰਜਨ ਨਹੀਂ ਰੱਖਣਾ ਹੁੰਦਾ ਜੀ। ਹਿੱਪ ਦੇ ਵਿੱਚ ਬਾਈ ਤਿਆਰ ਆ ਤਾਂ ਗਿਆਰਾਂ ਤੇ ਲਾ ਲਓ, ਬਾਈ ਦਾ ਅੱਧ ਗਿਆਰਾਂ, ਗਿਆਰਾਂ ਗਿਆਰਾਂ ਬਾਈ ਹੋ ਗਏ ਜੀ, ਠੀਕ ਹੈ। ਆ ਹੁਣ ਆਪਾਂ ਮਾਰਕਿੰਗ ਇਹਦੇ ਨਾਲ ਪਲੇਟ ਐਟੋਮੈਟਿਕਲੀ ਇੱਦਾਂ ਮਿਲਾ ਦੇਣੀ ਆ, ਠੀਕ ਹੈ ਜੀ। ਆ ਲਓ ਜੀ, ਇੱਥੋਂ ਲੈ ਕੇ ਇੱਥੋਂ ਤੱਕ ਚੌਦਾਂ ਇੰਚ ਦੀ ਮਾਰਕਿੰਗ ਕਰਨੀ ਆ। ਚੌਦਾਂ ਇੰਚ ਦੀ ਮਾਰਕਿੰਗ ਕਰਕੇ ਪਲੇਟ ਦੀ ਮਾਰਕਿੰਗ ਨਿਕਲ ਆਊਗੀ, ਠੀਕ ਹੈ ਜੀ। ਉਹ ਭਾਰ ਪਤਲੇ ਬੰਦੇ ਦੇ ਆਹ ਪਲੇਟ ਦਾ ਹਾਫ ਕੀਤਾ ਜਾਂਦਾ, ਠੀਕ ਹੈ ਜੀ। ਹੁਣ ਇਹਨਾਂ ਦੀ ਕਮਰ ਆ ਜਿਹੜੀ ਵੀਹ ਇੰਚ ਆ, ਠੀਕ ਹੈ ਜੀ। ਤੇ ਵੀਹ ਆਪਾਂ ਦਸ ਦਸ ਵੀਹ ਸਾਢੇ ਦਸ ਲਵਾਂਗੇ, ਅੱਧਾ ਇੰਚ ਆਪਾਂ ਮਾਰਜਨ ਰੱਖਾਂਗੇ, ਪਲੇਟ ਪਾਉਣੀ ਆ, ਠੀਕ ਹੈ ਜੀ। ਆ ਲਓ ਜੀ, ਛਾਤੀ ਇਹਨਾਂ ਦੀ ਹੈਗੀ ਬਾਈ ਇੰਚ ਤਿਆਰ, ਗਿਆਰਾਂ ਗਿਆਰਾਂ ਬਾਈ, ਸਾਢੇ ਸਾਢੇ ਗਿਆਰਾਂ ਤੇ ਕਰਾਂਗੇ ਮਾਰਕਿੰਗ, ਠੀਕ ਹੈ ਜੀ। ਅੱਧਾ ਇੰਚ ਮਾਰਜਨ ਰੱਖਦੇ ਹੋਏ ਇੱਥੋਂ, ਠੀਕ ਹੈ ਜੀ। ਆ ਲਓ, ਇਹਨਾਂ ਨੂੰ ਮਿਲਾ ਲਓ ਆਪਸ ਵਿੱਚ। ਸਕੇਲ ਪੱਟੀ ਦੀ ਮਦਦ ਨਾਲ ਕਰਨਾ ਚਾਹੋਗੇ ਸਕੇਲ ਪੱਟੀ ਨਾਲ ਕਰ ਲਓ, ਇੱਦਾਂ ਕਰਨਾ ਚਾਹੇ ਇੱਦਾਂ ਕਰ ਲਓ, ਐਂਚੀ ਟੇਪ ਨਾਲ ਕਰ ਲਓਗੇ ਐਂਚੀ ਟੇਪ ਨਾਲ ਕਰ ਲਓ, ਓਕੇ ਆ ਜੀ। ਆਹ ਤਾਂ ਨਾ ਗਲੇ ਦਾ ਹੈਗਾ ਗਾ ਢਾਈ ਇੰਚ, ਠੀਕ ਹੈ ਜੀ। ਇਸ ਤੋਂ ਇੱਦਾਂ ਕਾਟ ਪਾ ਦੇਣੀ ਹੈ ਡੇਢ ਇੰਚ ਦੀ, ਅੱਧੇ ਇੰਚ ਦੀ, ਇੰਚ ਦੀ, ਡੇਢ ਇੰਚ ਦੀ, ਅੱਧੇ ਇੰਚ ਦੀ ਪੈ ਜਾਂਦੀ ਹੈ, ਠੀਕ ਹੈ ਜੀ। ਹੁਣ ਬਸ ਇਹਦੀ ਕਟਿੰਗ ਉੱਦਾਂ ਹੀ ਇਸ ਤਰ੍ਹਾਂ ਕਟਿੰਗ ਕਰ ਦੇਣੀ ਹੈ ਚਾਰੇ ਪੱਲੋਂ ਦੀ। ਪਹਿਲਾਂ ਇੱਕ ਹੀ ਪਾਰਟ, ਇੱਕ ਜ਼ਿਆਦਾ ਕਟਿੰਗ ਕਰਦੇ ਉੱਚਾ ਨਾ ਚੱਕਿਆ ਕਰੋ, ਕਟਿੰਗ ਤੁਹਾਡੀ ਘੱਟ ਵੱਧ ਹੋ ਜਾਊਗੀ, ਠੀਕ ਹੈ ਜੀ। ਨਾਲ ਨਾਲ ਰੱਖਮਾ ਇੱਦਾਂ ਹੀ ਕਟਾਈ ਕਰੋ ਇਹਦੀ। ਆ ਲਓ ਜੀ, ਹੁਣ ਫਰੰਟ ਪੱਲੇ ਦੀ ਕਰ ਦਿਓ। ਜੇ ਆਪਾਂ ਇਸ ਤਰ੍ਹਾਂ ਪੱਲੇ ਅਲੱਗ-ਅਲੱਗ ਫੋਲਡਿੰਗ ਕਰਕੇ ਕਟਾਈ ਕਰਾਂਗੇ ਜੀ, ਕਟਾਈ ਸੌਖੀ ਵੀ ਹੁੰਦੀ ਆ, ਫਿਨਿਸ਼ਿੰਗ ਨਾਲ ਵੀ ਹੁੰਦੀ ਆ, ਈਜ਼ੀ ਵੀ ਹੁੰਦੀ ਆ, ਠੀਕ ਹੈ ਜੀ। ਜੇ ਆਪਾਂ ਦੋ ਚਾਰੇ ਪੱਲਿਆਂ ਦੀ ਇਕੱਠੀ ਤਹਿ ਲਗਾ ਕੇ ਮਾ ਉਹ ਕਰਦੇ ਆ, ਕਟਿੰਗ ਕਰਦੇ ਆ, ਮੁੜ ਕੇ ਆਪਾਂ ਵਿੱਚੋਂ ਦੂਜਾ ਪੱਲਾ ਕ ਉਤਾਰ ਕੱਢਣਾ ਪੈਂਦਾ, ਮੂਹਰਲੇ ਪੱਲਾ ਕੱਢ ਕੇ ਫਿਰ ਉਹਦੀ ਕਟਿੰਗ ਫਿਰ ਉਹ ਕਰਨਾ ਪੈਂਦਾ। ਬਾਕੀ ਆਪੋ ਆਪਣਾ ਤਰੀਕਾ ਹੁੰਦਾ, ਠੀਕ ਹੈ ਜੀ। ਸਾਨੂੰ ਇਸ ਤਰ੍ਹਾਂ ਹੀ ਈਜ਼ੀ ਲੱਗਦਾ, ਮੈਂ ਇਸ ਤਰ੍ਹਾਂ ਹੀ ਕਰਦੀ ਹਾਂ ਕਟਿੰਗ, ਠੀਕ ਹੈ ਜੀ। ਇਸ ਤਰ੍ਹਾਂ ਪਰਫੈਕਟ ਕਟਿੰਗ ਹੁੰਦੀ ਆ। ਆ ਲਓ ਜੀ, ਇੱਕ ਮੈਂ ਤੁਹਾਨੂੰ ਦੱਸਿਆ ਸੀ ਪਿਛਲੀ ਵੀਡੀਓ ਦੇ ਵਿੱਚ, ਜਿਨ੍ਹਾਂ ਦੀ ਬ੍ਰੈਸਟ ਘੱਟ ਯਾਨੀ ਕਿ ਛਾਤੀ ਘੱਟ ਹੁੰਦੀ ਆ, ਉਹਨਾਂ ਦਾ ਗਲਾ ਬੈਕ ਨੂੰ ਜਾਂਦਾ, ਇਹ ਕਿਹਾ ਸੀਗਾ ਨਾ, ਬੈਕ ਨੂੰ ਇਹ ਜਾਂਦਾ। ਬਾਕੀ ਪਤਾ ਕੀ ਹੈ, ਜਿਨ੍ਹਾਂ ਦੇ ਉੱਪਰੋਂ ਇੱਥੋਂ ਘੱਟ ਆ ਤੇ ਇੱਥੇ ਜਾ ਕੇ ਹਿੱਪ ਜ਼ਿਆਦਾ, ਕਮਰ ਜ਼ਿਆਦਾ, ਕਮਰ ਵੀ ਜ਼ਿਆਦਾ, ਹਿੱਪ ਵੀ ਜ਼ਿਆਦਾ ਤੇ ਛਾਤੀ ਘੱਟ ਆ, ਉਹਨਾਂ ਦਾ ਗਲਾ ਵੀ ਮੇਨ ਤੌਰ ਤੇ ਬੈਕ ਨੂੰ ਜਾਂਦਾ ਹੁੰਦਾ। ਵੈਸੇ ਮੈਂ ਜੋ ਸੂਟਾਂ ਦੀ ਕਟਿੰਗ ਕਰਦੀ ਹਾਂ, ਉਹਦੇ ਹਰ ਇੱਕ ਸੂਟ ਦੇ ਵਿੱਚ ਹੀ ਇੱਕ ਇੰਚ ਐਕਸਟਰਾ ਮਾਰਜਨ ਬੈਕ ਪੱਲੇ ਦਾ ਵੱਧ ਰੱਖਦੇ ਹੀ ਰੱਖਦੇ ਹਾਂ, ਠੀਕ ਹੈ ਜੀ। ਇਹਦੇ ਨਾਲ ਇਹਦੇ ਇੱਕ ਮੋਢੇ 'ਤੇ ਜਿਹੜਾ ਵਲ ਆਉਂਦਾ ਉਹ ਨਹੀਂ ਆਉਂਦਾ, ਇੱਕ ਇੱਥੇ ਗਲਾ ਬਿਲਕੁਲ ਵੀ ਜਿੱਦਾਂ ਆਪਾਂ ਗਲਾ ਪਾਵਾਂਗੇ, ਆਪਣਾ ਗਲਾ ਬੈਠਵਾਂ ਰਹੂਗਾ, ਉੱਠਵਾਂ ਗਲਾ ਨਹੀਂ ਰਹੂਗਾ ਇਸ ਚੀਜ਼ ਨਾਲ, ਠੀਕ ਹੈ ਜੀ। ਇਹਦੇ ਨਾਲ ਫਿਨਿਸ਼ਿੰਗ ਬਣ ਜਾਂਦੀ ਆ। ਲਓ ਜੀ, ਓਕੇ ਹੋ ਗਏ, ਮਾਰਕਿੰਗ ਕਰਤੀ ਆਪਾਂ। ਵੈਸੇ ਆਪਾਂ ਬਹੁਤ ਸੂਟਾਂ ਦੀ ਮਾਰਕਿੰਗ ਕਰਕੇ ਪਾ ਚੁੱਕੇ ਹਾਂ, ਪਰ ਆਪਾਂ ਮਾਰਕਿੰਗ ਜੋ ਕੀਤੀ ਆ ਅੱਡੋ ਅੱਡ ਨਾਪ ਦੇ ਹਿਸਾਬ ਨਾਲ ਮਾਰਕਿੰਗ ਕਰਕੇ ਪਾਈ ਆ, ਠੀਕ ਹੈ ਜੀ। ਪਹਿਲਾਂ ਹੋਰ ਨਾਪਾਂ ਦੀ ਮਾਰਕਿੰਗ ਪਾਈ ਹੋਈ ਆ। ਆਪਾਂ ਬਾਈ ਇੰਚ ਛਾਤੀ, ਵੀਹ ਇੰਚ ਕਮਰ, ਬਾਈ ਇੰਚ ਹਿੱਪ ਦੀ ਮਾਰਕਿੰਗ ਨਹੀਂ ਪਾਈ ਸੀ, ਉਹ ਅੱਜ ਤੁਹਾਨੂੰ ਦੱਸ ਦਿੱਤਾ, ਠੀਕ ਹੈ ਜੀ। ਦੇਖ ਲਿਓ, ਆਪਣੀ ਵੀਡੀਓ ਨੂੰ ਇੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੋ ਭੈਣਾਂ ਆਪਣੇ ਪਹਿਲੀ ਵਾਰ ਦੇਖ ਰਹੇ ਆ, ਠੀਕ ਹੈ ਜੀ। ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ ਜੀ।